ਕਿ jasbir jassi ਜੀ ਨੇ baba murad shah ਬਾਰੇ, ਬਾਬਾ ਲਾਡੀ ਸਾਈਂ ਸਰਕਾਰ ਬਾਰੇ, ਬਾਪੂ ਲਾਲ ਬਾਦਸ਼ਾਹ ਸਰਕਾਰ ਬਾਰੇ, ਬਾਬਾ ਵਿੱਕੀ ਸਾਈਂ ਸਰਕਾਰ ਬਾਰੇ ਕਹਿਤਾ ਵੀ ਇਹ ਡੇਰੇ ਕਹਿੰਦਾ ਐਵੇਂ ਐ, ਸਿੰਗਰਾਂ ਨੂੰ ਮੈਂ ਕਹਿੰਦਾ ਨਾ ਜਾਇਆ ਕਰੋ ਇੱਥੇ।
ਜੀ।
ਪਰ ਕੁਝ ਲੋਕ ਜਿਹੜੇ ਧਮਕੀਆਂ ਦਿੰਦੇ ਆ ਸਾਨੂੰ, ਕਹਿੰਦੇ ਤੈਨੂੰ ਮਾਰ ਦਾਂਗੇ, ਤੈਨੂੰ ਕਰ ਦਾਂਗੇ। ਮੈਂ ਗੱਲ ਕਰਨਾ ਚਾਹੁੰਦਾ, ਜਿੱਦਣ ਮੈਂ ਮਰ ਜਾਵਾਂ ਮੇਰੀ ਲਾਸ਼ ਪੀਏਪੀ ਚੌਂਕ 'ਚ ਰੱਖ ਦਈਓ। ਉਹ ਜਦ ਤੱਕ ਉਹਨਾਂ ਦੇ ਬੱਚੇ ਉਹ ਗ੍ਰਿਫਤਾਰ ਨਹੀਂ ਹੁੰਦੇ ਤਦ ਤੱਕ ਉਹਨੂੰ ਬਖਸ਼ਿਆ ਨਾ ਜਾਵੇ।
ਨੀਟੂ ਜੀ, ਤੁਹਾਨੂੰ ਧਮਕੀਆਂ ਕਿਉਂ ਦਿੰਦੇ? ਤੁਹਾਡੇ ਕੋਲ ਪੈਸੇ ਤਾਂ ਹੈ ਨਹੀਂ, ਕਿ ਫਿਰੌਤੀ ਵਗੈਰਾ ਮੰਗਦੇ ਤੁਹਾਡੇ ਕੋਲ? ਕਿਉਂ ਧਮਕੀਆਂ ਦਿੰਦੇ?
ਭਾਜੀ ਹੁਣੇ ਤੇ ਇੱਕ ਬੰਦੇ ਦਾ ਫੋਨ ਆਇਆ ਸੀਗਾ, ਕਹਿੰਦਾ ਸੀਗਾ ਮੈਨੂੰ 50,000 ਰੁਪਏ ਦੇ, ਤੈਨੂੰ ਗੋਲੀ ਮਾਰ ਦੇਣੀ। ਤੇ ਮੈਂ ਕਿਹਾ ਜੇ ਮੈਂ ਨਹੀਂ ਦਿੰਦਾ ਤਾਂ ਫੇਰ?
ਅੱਛਾ
ਕਹਿੰਦਾ ਜੀ ਕੂਲਰ ਪੀਜ਼ਾ ਦੀ ਕੰਪਲੀਟ ਆ, ਵਾਪਸ ਲੈ ਲਾ। ਮੈਂ ਕਿਉਂ ਲਵਾਂ?
ਅੱਛਾ ਜੀ।
ਤਾਂ ਹੁਣ ਇੱਕ ਨਵਾਂ ਵਿਵਾਦ ਸਾਡੀ ਛਿੜ ਗਿਆ ਕਿ jasbir jassi ਜੀ ਨੇ baba murad shah ਬਾਰੇ, ਬਾਬਾ ਲਾਡੀ ਸਾਈਂ ਸਰਕਾਰ ਬਾਰੇ, ਬਾਪੂ ਲਾਲ ਬਾਦਸ਼ਾਹ ਸਰਕਾਰ ਬਾਰੇ, ਬਾਬਾ ਵਿੱਕੀ ਸਾਈਂ ਸਰਕਾਰ ਬਾਰੇ ਕਹਿਤਾ ਵੀ ਇਹ ਡੇਰੇ ਕਹਿੰਦਾ ਐਵੇਂ ਐ, ਸਿੰਗਰਾਂ ਨੂੰ ਮੈਂ ਕਹਿੰਦਾ ਨਾ ਜਾਇਆ ਕਰੋ ਇੱਥੇ, ਇੱਥੇ ਇਦਾਂ ਉੱਥੇ ਦਾ।
ਜੀ।
ਅੱਜ ਕੱਲ੍ਹ ਨੀਟੂ ਵੀ ਬਾਬਾ ਬਣੀ ਫਿਰਦਾ, ਨੀਟੂ ਨੂੰ ਦੁਨੀਆ ਮੰਨੀ ਦੀ।
ਜੀ।
ਨੀਟੂ ਕਦੋਂ ਬਾਬਾ ਬਣਿਆ? ਮੈਂ ਉਸ ਬੰਦੇ ਨੂੰ ਗਾਲਾਂ ਕੱਢੀਆਂ, ਮੈਂ ਮਾਫੀ ਮੰਗਦਾ ਉਸ ਗੱਲ ਦੀ। ਪਰ ਮੇਰਾ ਪ੍ਰੋਸੀਜਰ ਇਹ ਸੀਗਾ ਵੀ ਜਿਹੜਾ ਰੱਬ ਆ ਰੱਬ ਹੀ ਹੈ।
ਜੀ।
ਪੁੱਛ ਤੂੰ ਕਨਵਰ ਗਰੇਵਾਲ, ਨੂਰਾ ਸਿਸਟਰ ਨੂੰ ਪੁੱਛ, ਸਲੀਮ ਭਾਜੀ ਨੂੰ ਪੁੱਛ, ਔਰ ਜੇ ਤੂੰ ਪੁੱਛਣਾ ਹੀ ਆ ਨਾ ਹੰਸਰਾਜ ਭਾਜੀ ਨੂੰ ਪੁੱਛ, ਜੇ ਤੂੰ ਪੁੱਛਣਾ ਹੀ ਆ gurdas maan ਨੂੰ ਪੁੱਛ, ਜੇ ਤੂੰ ਪੁੱਛਣਾ ਹੀ ਆ ਨਾ ਕਮਲ ਖਾਨ ਨੂੰ ਪੁੱਛ, ਉਹਨੂੰ ਕਿਸੇ ਵੀ ਸਿੰਗਰ ਨੂੰ ਪੁੱਛ ਕੇ ਦੇਖ ਲੈ ਵੀ baba murad shah, ਬਾਬਾ ਲਾਡੀ ਸਿੰਘ ਸਰਕਾਰ, ਬਾਪੂ ਲਾਲ ਬਾਦਸ਼ਾਹ, ਵਿੱਕੀ ਸਾਈਂ ਸਰਕਾਰ ਕੌਣ ਹੈ। ਕਿਉਂਕਿ ਆਹ ਚਾਰ ਜਣਿਆਂ ਦੇ ਜਿਹੜੇ ਡੇਰੇ ਨਾ ਇੱਥੇ ਸਰਕਾਰਾਂ ਦੇ ਡੇਰੇ ਚਾਰ ਜਗ੍ਹਾ ਤੇ ਬਣੇ ਆ, ਇਹ ਐਵੇਂ ਨਹੀਂ ਬਣੇ, ਕਿਸੇ ਗੱਲ ਨਾਲ ਬਣੇ ਆ। ਜਦ ਅਰਥੀ ਨੂੰ ਚਾਰ ਬੰਦੇ ਚੱਕਦੇ ਆ ਨਾ, ਇਹ ਸਾਡੇ ਚਾਰ ਉਹ ਦਰਵਾਜ਼ੇ ਆ ਰੱਬ ਦੇ ਘਰ ਵੀ ਜਿੱਥੇ ਜਾ ਕੇ ਲੋਕਾਂ ਨੂੰ ਸਕੂਨ ਮਿਲਦਾ, ਜਿੱਥੇ ਸਕੂਨ ਮਿਲਦਾ ਦੁਨੀਆ ਨੇ ਉੱਥੇ ਜਾਣਾ।
ਜੀ।
ਜਿਹੜਾ ਡਾਕਟਰ ਦਵਾਈ ਚੰਗੀ ਦੇਗਾ ਲੋਕਾਂ ਨੇ ਉਸ ਡਾਕਟਰ ਨੂੰ ਮੰਨਣਾ ਵੀ ਇਹ ਸਾਡੇ ਵਾਸਤੇ ਰੱਬ ਵਾ, ਠੀਕ ਹੈ ਨਾ ਜੀ। ਤੇ ਜੇ ਮੇਰੇ ਵਰਗਾ ਆ ਕੇ ਐਵੇਂ ਹੀ ਕਹਿ ਦੂਗਾ, ਜਿਵੇਂ ਮੈਂ ਕਿਹਾ ਇੱਕ ਲੌਂਗ ਸ਼ਹਿਦ ਬਣਾਇਆ ਸੀਗਾ ਤੇ ਮੂੰਹ ਚੋਂ ਨਿਕਲ ਗਿਆ ਜੀ ਇਹ ਫਾਰਮੂਲਾ ਤਰੀਕਾ ਜੀ।
ਕਰੋਨਾ ਟਾਈਮ ਦਵਾਈ ਤੁਸੀਂ ਬਣਾਈ ਸੀ, ਕਾਫੀ ਵਿਵਾਦ ਹੋਇਆ ਸੀ ਤੁਹਾਡੇ ਤੇ, ਸ਼ਾਇਦ ਪਰਚਾ ਵੀ ਹੋਇਆ ਸੀ ਉਹਦਾ।
ਕਰੋਨਾ ਟਾਈਮ ਤੇ ਕਿ ਦੇਖੋ ਮੈਂ ਕਹਿੰਦਾ ਜਿਹੜੇ ਵੱਡੇ ਵੱਡੇ ਵਿਗਿਆਨਿਕ, ਵੱਡੇ ਵੱਡੇ ਸਾਇੰਟਿਸਟ, ਵੱਡੇ ਵੱਡੇ ਹਕੀਮ ਵੀ ਲੈ ਲਓ, ਲੌਂਗ ਤੇ ਸ਼ਹਿਦ ਕਿਸੇ ਨੂੰ ਪੁੱਛ ਕੇ ਦੇਖ ਲਓ ਗਲੇ ਵਾਸਤੇ, ਜ਼ੁਕਾਮ ਵਾਸਤੇ ਕਿੰਨੇ ਫਾਇਦੇਮੰਦ, ਗਰਮ ਹੁੰਦੀ ਰੇਸ਼ਾ ਖਤਮ ਕਰ ਦਿੰਦੇ ਆ। ਤੇ ਮੈਂ ਤੇ ਕੁਝ ਗਲਤ ਨਹੀਂ ਕਿਹਾ, ਜੇ ਮੈਂ ਗਲਤ ਕਿਹਾ ਤੇ ਮੈਨੂੰ ਮਾਰ ਦਿਓ, ਗੋਲੀ ਮਾਰ ਦਿਓ ਮੈਨੂੰ, ਫਿਰ ਮੈਂ ਕੀ। ਹੁਣ ਜਿਹੜੇ ਲੋਕ ਧਮਕੀਆਂ ਦੇਣ ਡੇ ਆ, ਪੁਲਿਸ ਪ੍ਰਸ਼ਾਸਨ ਨੂੰ ਮੈਂ ਬਾਰ-ਬਾਰ ਬੇਨਤੀ ਕਰਦਾ ਕਿ ਜਿਵੇਂ ਸਿੱਧੂ ਮੂਸੇਵਾਲੇ ਨੂੰ ਮਾਰ ਦਿੱਤਾ ਗਿਆ, ਇਨਸਾਫ ਮਿਲਿਆ ਨਹੀਂ ਮਿਲਿਆ? ਕਿ jasbir jassi ਜੀ ਨੇ baba murad shah ਬਾਰੇ, ਬਾਬਾ ਲਾਡੀ ਸਾਈਂ ਸਰਕਾਰ ਬਾਰੇ, ਬਾਪੂ ਲਾਲ ਬਾਦਸ਼ਾਹ ਸਰਕਾਰ ਬਾਰੇ, ਬਾਬਾ ਵਿੱਕੀ ਸਾਈਂ ਸਰਕਾਰ ਬਾਰੇ ਕਹਿਤਾ ਵੀ ਇਹ ਡੇਰੇ ਕਹਿੰਦਾ ਐਵੇਂ ਐ, ਸਿੰਗਰਾਂ ਨੂੰ ਮੈਂ ਕਹਿੰਦਾ ਨਾ ਜਾਇਆ ਕਰੋ ਇੱਥੇ।
ਜੀ।
ਪਰ ਕੁਝ ਲੋਕ ਜਿਹੜੇ ਧਮਕੀਆਂ ਦਿੰਦੇ ਆ ਸਾਨੂੰ, ਕਹਿੰਦੇ ਤੈਨੂੰ ਮਾਰ ਦਾਂਗੇ, ਤੈਨੂੰ ਕਰ ਦਾਂਗੇ। ਮੈਂ ਗੱਲ ਕਰਨਾ ਚਾਹੁੰਦਾ, ਜਿੱਦਣ ਮੈਂ ਮਰ ਜਾਵਾਂ ਮੇਰੀ ਲਾਸ਼ ਪੀਏਪੀ ਚੌਂਕ 'ਚ ਰੱਖ ਦਈਓ। ਉਹ ਜਦ ਤੱਕ ਉਹਨਾਂ ਦੇ ਬੱਚੇ ਉਹ ਗ੍ਰਿਫਤਾਰ ਨਹੀਂ ਹੁੰਦੇ ਤਦ ਤੱਕ ਉਹਨੂੰ ਬਖਸ਼ਿਆ ਨਾ ਜਾਵੇ।
ਨੀਟੂ ਜੀ, ਤੁਹਾਨੂੰ ਧਮਕੀਆਂ ਕਿਉਂ ਦਿੰਦੇ? ਤੁਹਾਡੇ ਕੋਲ ਪੈਸੇ ਤਾਂ ਹੈ ਨਹੀਂ, ਕਿ ਫਿਰੌਤੀ ਵਗੈਰਾ ਮੰਗਦੇ ਤੁਹਾਡੇ ਕੋਲ? ਕਿਉਂ ਧਮਕੀਆਂ ਦਿੰਦੇ?
ਭਾਜੀ ਹੁਣੇ ਤੇ ਇੱਕ ਬੰਦੇ ਦਾ ਫੋਨ ਆਇਆ ਸੀਗਾ, ਕਹਿੰਦਾ ਸੀਗਾ ਮੈਨੂੰ 50,000 ਰੁਪਏ ਦੇ, ਤੈਨੂੰ ਗੋਲੀ ਮਾਰ ਦੇਣੀ। ਤੇ ਮੈਂ ਕਿਹਾ ਜੇ ਮੈਂ ਨਹੀਂ ਦਿੰਦਾ ਤਾਂ ਫੇਰ? ਕਹਿੰਦਾ ਜੀ ਕੂਲਰ ਪੀਜ਼ਾ ਦੀ ਕੰਪਲੇਂਟ ਆ, ਵਾਪਸ ਲੈ ਲਾ। ਮੈਂ ਕਿਉਂ ਲਵਾਂ? ਤਾਂ ਹੁਣ ਇੱਕ ਨਵਾਂ ਵਿਵਾਦ ਸਾਡੀ ਛਿੜ ਗਿਆ ਕਿ jasbir jassi ਜੀ ਨੇ baba murad shah ਬਾਰੇ, ਬਾਬਾ ਲਾਡੀ ਸਾਈਂ ਸਰਕਾਰ ਬਾਰੇ, ਬਾਪੂ ਲਾਲ ਬਾਦਸ਼ਾਹ ਸਰਕਾਰ ਬਾਰੇ, ਬਾਬਾ ਵਿੱਕੀ ਸਾਈਂ ਸਰਕਾਰ ਬਾਰੇ ਕਹਿਤਾ ਵੀ ਇਹ ਡੇਰੇ ਕਹਿੰਦਾ ਐਵੇਂ ਐ, ਸਿੰਗਰਾਂ ਨੂੰ ਮੈਂ ਕਹਿੰਦਾ ਨਾ ਜਾਇਆ ਕਰੋ ਇੱਥੇ, ਇੱਥੇ ਇਦਾਂ, ਉੱਥੇ ਦਾ।
ਜੀ।
ਅੱਜ ਕੱਲ੍ਹ ਨੀਟੂ ਵੀ ਬਾਬਾ ਬਣੀ ਫਿਰਦਾ।
ਜੀ।
ਨੀਟੂ ਨੂੰ ਦੁਨੀਆ ਮੰਨੀ ਦੀ। ਨੀਟੂ ਕਦੋਂ ਬਾਬਾ ਬਣਿਆ? ਮੈਂ ਉਸ ਬੰਦੇ ਨੂੰ ਗਾਲਾਂ ਕੱਢੀਆਂ, ਮੈਂ ਮਾਫੀ ਮੰਗਦਾ ਉਸ ਗੱਲ ਦੀ, ਪਰ ਮੇਰਾ ਪ੍ਰੋਸੀਜਰ ਇਹ ਸੀਗਾ ਵੀ ਜਿਹੜਾ ਰੱਬ ਆ ਉਹ ਰੱਬ ਹੀ ਹੈ।
ਜੀ।
ਪੁੱਛ ਤੂੰ ਕਨਵਰ ਗਰੇਵਾਲ, ਨੂਰਾ ਸਿਸਟਰ ਨੂੰ ਪੁੱਛ, ਸਲੀਮ ਭਾਜੀ ਨੂੰ ਪੁੱਛ, ਔਰ ਜੇ ਤੂੰ ਪੁੱਛਣਾ ਹੀ ਆ ਨਾ ਹੰਸਰਾਜ ਭਾਜੀ ਨੂੰ ਪੁੱਛ, ਜੇ ਤੂੰ ਪੁੱਛਣਾ ਹੀ ਆ gurdas maan ਨੂੰ ਪੁੱਛ, ਜੇ ਤੂੰ ਪੁੱਛਣਾ ਹੀ ਆ ਨਾ ਕਮਲ ਖਾਨ ਨੂੰ ਪੁੱਛ, ਉਹਨੂੰ ਕਿਸੇ ਵੀ ਸਿੰਗਰ ਨੂੰ ਪੁੱਛ ਕੇ ਦੇਖ ਲੈ ਵੀ baba murad shah, ਬਾਬਾ ਲਾਡੀ ਸਿੰਘ ਸਰਕਾਰ, ਬਾਪੂ ਲਾਲ ਬਾਦਸ਼ਾਹ, ਵਿੱਕੀ ਸਾਈਂ ਸਰਕਾਰ ਕੌਣ ਹੈ? ਕਿਉਂਕਿ ਆਹ ਚਾਰ ਜਣਿਆਂ ਦੇ ਜਿਹੜੇ ਡੇਰੇ ਨਾ ਉੱਥੇ, ਸਰਕਾਰਾਂ ਦੇ ਡੇਰੇ ਚਾਰ ਜਗ੍ਹਾ ਤੇ ਬਣੇ ਆ, ਇਹ ਐਵੇਂ ਨਹੀਂ ਬਣੇ, ਕਿਸੇ ਗੱਲ ਨਾਲ ਬਣੇ ਆ। ਜਦ ਅਰਥੀ ਨੂੰ ਚਾਰ ਬੰਦੇ ਚੱਕਦੇ ਆ ਨਾ, ਇਹ ਸਾਡੇ ਚਾਰ ਉਹ ਦਰਵਾਜ਼ੇ ਆ ਰੱਬ ਦੇ ਘਰ ਵੀ ਜਿੱਥੇ ਜਾ ਕੇ ਲੋਕਾਂ ਨੂੰ ਸਕੂਨ ਮਿਲਦਾ, ਜਿੱਥੇ ਸਕੂਨ ਮਿਲਦਾ ਦੁਨੀਆ ਨੇ ਉੱਥੇ ਜਾਣਾ।
ਜੀ।
ਜਿਹੜਾ ਡਾਕਟਰ ਦਵਾਈ ਚੰਗੀ ਦੇਗਾ, ਲੋਕਾਂ ਨੇ ਉਸ ਡਾਕਟਰ ਨੂੰ ਮੰਨਣਾ ਵੀ ਇਹ ਸਾਡੇ ਵਾਸਤੇ ਰੱਬ ਵਾ, ਠੀਕ ਹੈ ਨਾ ਜੀ? ਤੇ ਜੇ ਮੇਰੇ ਵਰਗਾ ਆ ਕੇ ਐਵੇਂ ਹੀ ਕਹਿ ਦੂਗਾ, ਜਿਵੇਂ ਮੈਂ ਕਿਹਾ ਇੱਕ ਲੌਂਗ ਸ਼ਹਿਦ ਬਣਾਇਆ ਸੀਗਾ ਤੇ ਮੂੰਹ ਚੋਂ ਨਿਕਲ ਗਿਆ ਜੀ ਇਹ ਫਾਰਮੂਲਾ ਤਰੀਕਾ ਜੀ।
ਕਰੋਨਾ ਟਾਈਮ ਦਵਾਈ ਤੁਸੀਂ ਬਣਾਈ ਸੀ, ਕਾਫੀ ਵਿਵਾਦ ਹੋਇਆ ਸੀ ਤੁਹਾਡੇ ਤੇ, ਸ਼ਾਇਦ ਪਰਚਾ ਵੀ ਹੋਇਆ ਸੀ ਉਹਦਾ।
ਕਰੋਨਾ ਟਾਈਮ ਤੇ ਕਿ ਦੇਖੋ, ਮੈਂ ਕਹਿੰਦਾ ਜਿਹੜੇ ਵੱਡੇ ਵੱਡੇ ਵਿਗਿਆਨਿਕ, ਵੱਡੇ ਵੱਡੇ ਸਾਇੰਟਿਸਟ, ਵੱਡੇ ਵੱਡੇ ਹਕੀਮ ਵੀ ਲੈ ਲਓ, ਲੌਂਗ ਤੇ ਸ਼ਹਿਦ ਕਿਸੇ ਨੂੰ ਪੁੱਛ ਕੇ ਦੇਖ ਲਓ, ਗਲੇ ਵਾਸਤੇ, ਜ਼ੁਕਾਮ ਵਾਸਤੇ ਕਿੰਨੇ ਫਾਇਦੇਮੰਦ, ਗਰਮ ਹੁੰਦੀ ਰੇਸ਼ਾ ਖਤਮ ਕਰ ਦਿੰਦੇ ਆ। ਤੇ ਮੈਂ ਤੇ ਕੁਝ ਗਲਤ ਨਹੀਂ ਕਿਹਾ। ਜੇ ਮੈਂ ਗਲਤ ਕਿਹਾ ਤੇ ਮੈਨੂੰ ਮਾਰ ਦਿਓ, ਗੋਲੀ ਮਾਰ ਦਿਓ ਮੈਨੂੰ, ਫਿਰ ਮੈਂ ਕੀ। ਹੁਣ ਜਿਹੜੇ ਲੋਕ ਧਮਕੀਆਂ ਦੇਣ ਡਏ ਆ, ਪੁਲਿਸ ਪ੍ਰਸ਼ਾਸਨ ਨੂੰ ਮੈਂ ਬਾਰ-ਬਾਰ ਬੇਨਤੀ ਕਰਦਾ ਕਿ ਜਿਵੇਂ ਸਿੱਧੂ ਮੂਸੇਵਾਲੇ ਨੂੰ ਮਾਰ ਦਿੱਤਾ ਗਿਆ, ਇਨਸਾਫ ਮਿਲਿਆ ਨਹੀਂ ਮਿਲਿਆ?